ਹਾਂਜੀ ਪੰਜਾਬੀਓ, ਅੱਜ ਅਸੀਂ ਗੱਲ ਕਰਾਂਗੇ ਕਲਯੁੱਗ ਦੀ, ਕਲਯੁੱਗ ਦੇ ਲੱਛਣ, ਕਲਯੁੱਗ ਦੀਆਂ ਨਿਸ਼ਾਨੀਆਂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਭਾਈ ਬਾਲਾ ਜੀ ਸੰਧੂ ਵਾਲੀ ਜਨਮ ਸਾਖੀ ਪੜ੍ਹੀਏ ਨਾ, ਉਹਦੇ ਵਿੱਚ ਕਲਯੁੱਗ ਬਾਰੇ ਵਰਣਨ ਆਉਂਦਾ ਹੈ ਕਿ ਇੱਕ ਸਮੇਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਭਾਈ ਬਾਲਾ ਮਰਦਾਨਾ ਜੀ ਬੈਠੇ ਹੋਏ ਸਨ। ਤਾਂ ਭਾਈ ਮਰਦਾਨਾ ਜੀ ਬੈਠੇ ਹੋਏ ਸਨ ਤਾਂ ਇੱਕ ਬੜਾ ਹੀ ਭਿਆਨਕ ਰੂਪ ਤੇ ਬੜੇ ਹੀ ਵਿਸ਼ਾਲ ਦਾਨਵ ਕੱਦ ਦਾ ਇੱਕ ਸਾਇਆ, ਇੱਕ ਚਿਹਰਾ ਸਾਹਮਣੇ ਆਉਂਦਾ ਹੈ। ਡਰਾਵਣਾ ਭਿਆਨਕ ਰੂਪ ਹੈ। ਤਾਂ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਪੁੱਛਦੇ ਹਨ ਕਿ ਹੇ ਬਾਬਾ, ਇਹ ਕੌਣ ਹੈ, ਕੀ ਹੈ? ਤਾਂ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ ਕਿ ਭਾਈ, ਇਹ ਕਲਯੁਗ ਹੈ। ਤਾਂ ਉੱਥੇ ਸਾਖੀ ਲੰਬੀ ਹੈ, ਸ਼ਾਰਟਕਟ ਦੱਸਦਾ ਕਿ ਉੱਥੇ ਉਹ ਜਿਹੜਾ ਕਲਯੁਗ ਦਾ ਭਿਆਨਕ ਡਰਾਵਣਾ ਰੂਪ ਆਇਆ, ਉਹ ਇੱਕ ਆਪਣੀ ਜ਼ੁਬਾਨ ਫੜੀ ਹੋਈ ਹੈ ਇੱਕ ਹੱਥ ਦੇ ਨਾਲ ਤੇ ਇੱਕ ਹੱਥ ਦੇ ਨਾਲ ਆਪਣੀ ਗੁਪਤ ਇੰਦਰੀ ਫੜੀ ਹੋਈ ਹੈ। ਤਾਂ ਭਾਈ ਮਰਦਾਨਾ ਜੀ ਗੁਰੂ ਨਾਨਕ ਨੂੰ ਪੁੱਛਦੇ ਹਨ, ਸੱਚੇ ਪਾਤਸ਼ਾਹ ਬਾਬਾ, ਇਹ ਕੀ ਹੈ, ਇਹ ਕੀ ਨਿਸ਼ਾਨੀ ਹੈ? ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਆਉਣ ਵਾਲੇ ਕਲਯੁਗ ਦੇ ਸਮੇਂ ਦੇ ਵਿੱਚ ਲੋਕ ਜਾਂ ਤਾਂ ਜ਼ੁਬਾਨ ਦੇ ਰਸਾਂ ਕਸਾਂ ਵਿੱਚ ਗ੍ਰਸਤ ਹੋਣਗੇ ਜਾਂ ਆਪਣੀਆਂ ਗੁਪਤ ਇੰਦਰੀਆਂ ਦੇ ਸਪਰਸ਼ ਦੇ ਨਾਲ ਇਹਦੇ ਵਿੱਚ ਗਲਤਾਨ ਹੋਣਗੇ। ਤਾਂ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੇਲੇ ਦੀਆਂ ਗੱਲਾਂ, ਜਨਮ ਸਾਖੀਆਂ, ਕੁਝ ਲੋਕ ਇਹਨਾਂ ਨੂੰ ਇਤਿਹਾਸ ਮੰਨਦੇ ਹਨ, ਮਨ ਦੀ ਘੜਤ ਮੰਨਦੇ ਹਨ, ਪਰ ਮੰਨ ਲੈਂਦੇ ਆ ਸੱਚ ਆ ਝੂਠ ਆ, ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਜਾਣਦੇ ਹਨ। ਪਰ ਜੇ ਇਹ ਚੀਜ਼ ਨੂੰ ਵੇਖੀਏ ਨਾ ਤਾਂ ਜੋ ਚੀਜ਼ਾਂ ਸੱਚ ਹੋ ਰਹੀਆਂ। ਅੱਜ ਦੇ ਲੋਕ ਫਾਸਟ ਫੂਡ ਦੇ ਮਗਰ ਲੱਗੇ ਹੋਏ ਆ, ਖਾਣ ਪੀਣ ਦੇ ਮਗਰ ਲੱਗੇ ਆ, ਹਜ਼ਾਰਾਂ ਬਿਮਾਰੀਆਂ ਲੱਗੀਆਂ, ਮੈਦਾ, ਗੰਦੇ ਤੇਲਾਂ ਦਾ ਬਣਿਆ ਹੋਇਆ ਖਾਣਾ ਇਹ ਖਾਂਦੇ ਆ। ਇਹ ਹੋ ਗਿਆ ਜ਼ੁਬਾਨ ਦਾ ਰਸ, ਜਿਹੜਾ ਉਹ ਕਾਲ ਨੇ ਆਪਦੀ ਜ਼ੁਬਾਨ ਆਪਦੇ ਹੱਥ 'ਚ ਫੜੀ ਹੋਈ ਸੀ। ਤੇ ਦੂਜਾ ਤੁਸੀਂ ਵੇਖਦੇ ਹੋ ਨਜਾਇਜ਼ ਸੰਬੰਧ, ਲੱਚਰਤਾ, ਘਟੀਆ ਗਾਣੇ, ਲੱਚਰ ਸਿਹਤ, ਲੱਚਰ ਫਿਲਮਾਂ ਜਾਂ ਇਸ ਤਰ੍ਹਾਂ ਦਾ ਸਮਾਜ ਬਣ ਗਿਆ ਵੀ ਉਹਨਾਂ ਮਲ ਮੂਤਰ ਦੀਆਂ ਇੰਦਰੀਆਂ ਦੇ ਵਿੱਚ ਹੀ ਗ੍ਰਸਤ ਹੋ ਕੇ ਲੋਕ ਫਸ ਕੇ ਮਰ ਵੀ ਜਾਂਦੇ ਐ, ਸਮਾਜ ਦੇ ਵਿੱਚ ਬੇਇੱਜ਼ਤੀਆਂ ਹੁੰਦੀਆਂ, ਇੱਜ਼ਤਾਂ ਰੁਲ ਜਾਂਦੀਆਂ। ਪਰ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਜਨਮ ਸਾਖੀ ਦੇ ਵਿੱਚ ਆਇਆ ਹੋਇਆ ਵਰਣਨ ਕਲਯੁੱਗ ਵਾਲਾ, ਤੁਸੀਂ ਜਦੋਂ ਮਰਜ਼ੀ ਭਾਈ ਬਾਲਾ ਜੀ ਦੀ ਜਨਮ ਸਾਖੀ ਪੜ੍ਹ ਕੇ ਵੇਖ ਸਕਦੇ ਹੋ। ਸੱਚੀ ਗੱਲ ਆ, ਕਲਯੁੱਗ ਅੱਜ ਜਿਵੇਂ ਉਹਦੇ ਵਿੱਚ ਵਰਣਨ ਕੀਤਾ ਗਿਆ ਸੀ, ਜ਼ੁਬਾਨ ਤੇ ਆਪਣੀ ਗੁਪਤ ਇੰਦਰੀ ਦੇ ਵਿੱਚ, ਇਹਨਾਂ ਚੀਜ਼ਾਂ ਦੇ ਵਿੱਚ ਹੀ ਫਸੇ ਹੋਏ ਆ। ਜੇ ਗੱਲ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਆ ਜੀ। ਜੇ ਤੁਹਾਨੂੰ ਵੀਡੀਓ ਚੰਗੀਆਂ ਲੱਗਦੀਆਂ ਤਾਂ ਸਾਡਾ ਸਾਥ ਦਿਓ। ਧੰਨਵਾਦ ਜੀ।